ਸਸ ਰਾਜ ਦਾ ਵਿਰੋਧ ਦੇਖੋ ਜੀ ਪੂਰੇ ਹਿੰਦੁਸਤਾਨ ਚ ਭਾਜਪਾ ਦਾ ਵਿਰੋਧ ਹੈ ਕਿਉਂਕਿ ਮਜ਼ਦੂਰਾਂ ਕਿਸਾਨਾਂ ਦੀ ਦੋਖੀ ਸਰਕਾਰ ਹੈ ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਫੈਸਲੇ ਕਰਦੀ ਹੈ ਮਜ਼ਦੂਰਾਂ ਕਿਸਾਨਾਂ ਦੀ ਕਾਤਲ ਸਰਕਾਰ ਹੈ ਇਸ ਕਰਕੇ ਅਸੀਂ ਫਰੀਦਕੋਟ ਦੇ ਵਿੱਚ ਹਸ ਰਾਜ ਹਸਤਾ ਵਿਰੋਧ ਕਰ ਰਹੇ ਹਾਂ ਤੁਸੀਂ ਦੇਖੋ ਮਜ਼ਦੂਰ ਕਿਸਾਨ ਕਮੇਟੀ ਦਾ ਵਿਰੋਧ ਕਰ ਰਹੇ ਹੈ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਨੂੰ ਪਿੰਡਾਂ ਚ ਨਹੀਂ ਵੜਨ ਦੇਵਾਂਗੇ ਇਹਨਾਂ ਨੂੰ ਬਿਲਕੁਲ ਮਲੰਘ ਕੇ ਕਰਕੇ ਭੇਜਾਂਗੇ ਕੋਈ ਵੋਟ ਨਹੀਂ ਪਾਣ ਦੇਵਾਂਗੇ ਇਸ ਕਰਕੇ ਫਾਟ ਫਾਜ਼ੀ ਫਾਸ਼ੀਵਾਦ ਤਗੜਾ ਇਹਨਾਂ ਦਾ ਅੰਡਾ ਹੈਗਾ ਉਹ ਬਿਲਕੁਲ ਗਲਤ ਹੈ ਇਹ ਸਾਰੇ ਲੋਕਾਂ ਦੀ ਦੁਸ਼ਮਣ ਹੈ ਕਰਤੀਆਂ ਵੀ ਦੁਸ਼ਮਣੇ ਮੋਗਾ ਪਹੁੰਚੇ ਹੰਸਰਾਜ ਹੰਸ ਦਾ ਕਿਸਾਨਾਂ ਨੇ ਕੀਤਾ ਜਮ ਕੇ ਵਿਰੋਧ ਤੁਹਾਂ ਦੱਸਦੇ ਕਿ ਅੱਜ ਟਿਕਟ ਮਿਲਨ ਮਗਰੋਂ ਪਹਿਲੀ ਵਾਰ ਹੰਸਰਾਜ ਹੰਸ ਮੋਗਾ ਪਹੁੰਚੇ ਸੀ ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਕਾਲੀਆਂ ਚੰਡੀਆਂ ਦਿਖਾ ਕੇ ਉਹਨਾਂ ਦਾ ਜਮ ਕੇ ਵਿਰੋਧ ਕੀਤਾ ਤੇ ਤਸਵੀਰਾਂ ਦੇ ਵਿੱਚੋਂ ਦੇਖ ਸਕਦੇ ਹੋ ਕਿਸ ਤਰ੍ਹਾਂ ਵਿਰੋਧ ਕਰ ਰਹੇ ਕਿਸਾਨਾਂ ਤੇ ਹੰਸਰਾਜ ਹੰਸ ਨੇ ਗੁਲਾਬਾਂ ਦੇ ਫੁੱਲਾਂ ਦੀ ਵਰਖਾ ਕੀਤੀ ਹੈ ਤੇ ਦੂਜੇ ਪਾਸੇ ਕਿਸਾਨ ਹੰਸਰਾਜ ਹੰਸ ਦਾ ਕਾਲੀਆਂ ਚੰਡੀਆਂ ਦੇ ਨਾਲ ਵਿਰੋਧ ਕਰ ਰਹੇ ਸੀ ਤੇ ਹੰਸਰਾਜ ਹੰਸ ਹੁਣ ਅਤੇ ਫੁੱਲਾਂ ਦੀ ਵਰਖਾ ਕਰ ਰਹੇ ਸੀ ਹੰਸਰਾਜ ਦਾ ਵਿਰੋਧ ਦੇਖੋ ਜੀ ਪੂਰੇ ਹਿੰਦੁਸਤਾਨ 'ਚ ਭਾਜਪਾ ਦਾ ਵਿਰੋਧ ਹੈ ਕਿਉਂਕਿ ਮਜ਼ਦੂਰਾਂ ਕਿਸਾਨਾਂ ਦੀ ਦੋਖੀ ਸਰਕਾਰ ਹੈ ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਫੈਸਲੇ ਕਰਦੀ ਹੈ ਮਜ਼ਦੂਰਾਂ ਕਿਸਾਨਾਂ ਦੀ ਕਾਤਲ ਸਰਕਾਰ ਹੈ ਇਸ ਕਰਕੇ ਅੱਜ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਹਨ ਤੁਸੀਂ ਦੇਖੋ ਮਜ਼ਦੂਰ ਕਿਸਾਨ ਕਿਵੇਂ ਇਹਦਾ ਵਿਰੋਧ ਕਰ ਰਹੇ ਹੈ ਇਸ ਕਰਕੇ ਜੀ ਪੂਰੇ ਪੰਜਾਬ ਦੇ ਵਿੱਚ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹਨਾਂ ਨੂੰ ਬਿਲਕੁਲ ਮਲਾਂਗ ਕਰਕੇ ਭੇਚਾਂਗੇ ਕੋਈ ਵੋਟ ਨਹੀਂ ਪੈਣ ਦੇਵਾਂਗੇ ਇਸ ਕਰਕੇ ਭਾਜਪਾ ਜਿਹੜੀ ਫਾਸ਼ੀਵਾਦ ਧੜਣਾ ਇਹਨਾਂ ਦਾ ਕੰਡਾ ਹੈਗਾ ਉਹ ਬਿਲਕੁਲ ਗਲਤ ਹੈ ਇਹ ਸਾਰੇ ਲੋਕਾਂ ਦੀ ਦੁਸ਼ਮਣ ਹੈ ਕ੍ਰਤੀਆਂ ਦੀ ਦੁਸ਼ਮਣ ਹੈ ਭਾਈ ਕੋਈ ਦੇ ਕਰਤਾਨਾ ਜਿਹੜੇ ਇਹਦੇ ਵਿੱਚ ਥਾਮਸ ਜੀ ਉਹਨਾਂ ਦਾ ਕੀ ਰੋਲ ਰਿਹਾ ਅੱਜ ਕੋਡਾ ਦੇਖੋ ਜੀ ਇਹਨਾਂ ਨੇ ਆਲੇ ਕਾਨੂੰਨ ਜਿਹੜੇ ਪਾਸ ਕੀਤੇ ਆ ਉਹਨਾਂ ਦੇ ਖਿਲਾਫ ਪਹਿਲਾ ਸਾਲ ਤੋਂ ਉੱਪਰ ਘੋਲ ਚੱਲਿਆ ਹੈ ਹੁਣ ਫੇਰ ਕਿਸਾਨ ਜਾ ਰਹੇ ਸੀ ਕਿਸਾਨਾਂ ਦੇ ਕਤਲ ਕੀਤੇ ਸਿੱਧੀਆਂ ਗੋਲੀਆਂ ਮਾਰੀਆਂ ਹੈਗੀਆਂ ਇਸ ਕਰਕੇ ਬਿਜਲੀ ਕਾਨੂੰਨ 220 ਉਹ ਰੱਦ ਕਰਨ ਦੀ ਗੱਲ ਹੈ ਲੇਬਰ ਕੋਡ ਆ ਜਿਹੜੇ ਉਹ ਲਾਏ ਹੈਗੇ ਆ ਉਹਨਾਂ ਨੂੰ ਰੱਦ ਕਰਾਉਣ ਦੀ ਗੱਲ ਹੈ ਪੁੱਲਕਿਰਤੀ ਜਿਹੜੇ ਇਹਨਾਂ ਦੇ ਖਿਲਾਫ ਹੈ ਇਸ ਕਰਕੇ ਪੰਜਾਬ ਸਰਕਾਰ ਦਾ ਪੂਰੇ ਨਤੌਰ ਤੇ ਵਿਰੋਧ ਕਰਦੀ ਹੈ ਜੀ ਮੈਂ ਸੁਜਿੰਦਰ ਸਿੰਘ ਤੁੰਬੜਪਨ ਜ਼ਿਲ੍ਹਾ ਪ੍ਰਧਾਨ ਕੋਲੋਂ ਕਿਸਾਨ ਸਭਾ ਜ਼ਿਲ੍ਹਾ ਫਰੀਦਕੋਟ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨਸਰਾ ਹਜੰਸ ਦਾ ਇੱਥੇ ਫਰੀਦਕੋਟ ਤੋਂ ਚੋਣ ਪ੍ਰਚਾਰ ਸ਼ੁਰੂ ਕਰਨ ਦੇ ਉੱਤੇ ਅਸੀਂ ਅੱਜ ਸੰਯੁਕਤ ਮੋਹਸਥਾਨ ਮੋਰਚੇ ਦੇ ਕਾਲ ਦੇ ਉੱਤੇ ਕਾਲੀਆਂ ਝੰਡੀਆਂ ਨਾਲ ਰੋਸ ਵਿਖਾਵਾ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਔਰ ਕੇਂਦਰ ਦੀ ਮੋਦੀ ਸਰਕਾਰ ਨੂੰ ਇਹ ਜਤਾਵਨੀ ਦਿੱਤੀ ਆ ਕਿ ਅਸੀਂ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਵਿਰੋਧ ਕਰਾਂਗੇ ਕਿਉਂਕਿ ਦੇਸ਼ ਦੀ ਕੇਂਦਰ ਦੀ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਸਾਰੇ ਵਰਗਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੋਂ 10 ਸਾਲ ਦਾ ਰਾਜ ਭਾਗ ਕਰਕੇ ਮੁੱਕਰੀ ਆ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਸੰਯੁਕਤ ਅក្សਾਨ ਮੋਟਰ ਵੱਲੋਂ ਜਿਹਦੇ ਵਿੱਚ ਪੰਜਾਬ ਦੀਆਂ 37 ਜੱਤੇ ਬੰਦੀਆਂ ਅਤੇ ਪੂਰੇ ਦੇਸ਼ ਦੀਆਂ 500 ਜੱਤੇ ਬੰਦੀਆਂ ਸ਼ਾਮਿਲ ਆ ਅਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਜਬਾਨ ਤੋਂ ਜਬਤ ਕਰਾ ਕੇ ਹੀ ਦਮ ਲਵਾਂ ਅੱਜ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਨੇ ਰਲ ਕੇ ਭਾਜਪਾ ਉਮੀਦਵਾਰ ਦਾ ਵਿਰੋਧ ਇੱਥੇ ਨਹੀਂ ਸਾਰੇ ਜਿੱਥੇ-ਜਿੱਥੇ ਵੀ ਜਾਣਗੇ ਉੱਥੇ ਵਿਰੋਧ ਹੋਊਗਾ ਉਹਦਾ ਕਾਰਨ ਹੈ ਵੀ 10 ਸਾਲ ਦੇ ਵਿੱਚ ਮੋਦੀ ਸਰਕਾਰ ਨੇ ਜੋ ਹਾਲ ਦੇਸ਼ ਦਾ ਬਣਾਤਾ ਕਿਸਾਨਾਂ ਦੀਆਂ ਸ਼ੀਦੀਆਂ 700 ਤੋਂ ਉੱਤੇ ਦਿੱਲੀ ਬਾਡਰਾਂ ਤੇ ਹੋਈਆਂ ਨੀਤੀਆਂ ਜੇ ਬਦਲੀਆਂ ਨਹੀਂ 13 ਮਹੀਨੇ ਕਿਸਾਨਾਂ ਨੇ ਗਰਮੀ ਸਰਦੀ ਉੱਥੇ ਸਾਰੀ ਕੱਟੀ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਅਜੇ ਤੱਕ ਜਿਹੜਾ ਸਜ਼ਾ ਨਹੀਂ ਮਿਲੀ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਬੇਰੋਜ਼ਗਾਰੀ ਮਹਿੰਗਾਈ ਸਿਖਰਾਂ ਤੇ ਪਹੁੰਚ ਗਈ ਹੈ ਸਰਕਾਰ ਮਰਦੇ ਨਾਲ ਕੱਡੀ ਹੋਈ ਚੱਲੀ ਜਾਂਦੀ ਸੋ ਕੀ ਕੁਛ ਨਹੀਂ ਵੇਖਿਆ ਨੋਟਬੰਦੀ ਵੇਖੀ ਜੀਐਸਟੀ ਵੇਖੀ ਧੀਆਂ ਪੜਾਂ ਦੇ ਉੱਤੇ ਮਣੀਪੁਰ ਦੇ ਵਿੱਚ ਜੋ ਹਾਲਾਤ ਵੇਖੇ ਬਿਲਕਿਸਬਾਨੋਗਾਂਡ ਵੇਖਿਆ ਮਹਿਲਾ ਪਹਿਲਵਾਨ ਧੀਆਂ ਦੀ ਧੂਕੜੀ ਸੇ ਵੇਖੀ ਦਿੱਲੀ ਉਹ ਉਹਦਾ ਪ੍ਰਤੀਕਰਮ ਹੈ ਹੰਸ ਰਾਜ ਹੰਸ ਨਾਲ ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ ਪਰ ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧ ਹੈ ਜਿਹੜੀਆਂ ਨੀਤੀਆਂ ਦੇਸ਼ ਚ ਲੈ ਕੇ ਆ ਰਹੇ ਆ ਹੁਣ ਅਸੀਂ ਨੇ ਕਹਿੰਦੇ ਇਹ ਕਹਿੰਦਾ ਓਏ ਇਹ ਕਹਿੰਦਾ ਆ ਵੀ ਭ੍ਰਸ਼ਟਾਚਾਰ ਵਿਰੁੱਧ ਮੈਂ ਜੰਗ ਲੜ ਰਿਹਾ ਦੋ ਸੀਐਮ ਜੇਲ੍ਹ ਚ ਕਰਤੇ ਅਸੀਂ ਕਹਿੰਨੇ ਆ ਵੀ ਸਾਡੀ ਗੱਲ ਨਾ ਮੰਨੋ ਨਿਰਮਲਾ ਸੀਤਾ ਰਮਨ ਦਾ ਹਸਬੰਦ ਕੀ ਕਹਿ ਰਿਹਾ ਪਰਕਲ ਪ੍ਰਭਕਰ ਅਰਥਸ਼ਾਸਤਰੀ ਉਹ ਕਹਿੰਦਾ ਇਲੈਕਸ਼ਨ ਬਾਣ ਘਟਾਲਾ ਗਿੱਡਾ ਵੱਡਾ ਘਟਾਲਾ ਇਹ ਹੈ ਇਹ ਭਾਰਤ ਦਾ ਨਹੀਂ ਸਾਰੀ ਦੁਨੀਆ ਦਾ ਸਭ ਤੋਂ ਵੱਡਾ ਘਟਾਲਾ ਹੈ ਸੋ ਇੱਕ ਗੱਲ ਹੋਰ ਜਿਹੜੀ ਬੜੀ ਜ਼ਰੂਰੀ ਹੈ ਜਿਹੜੀ ਗੋਦੀ ਮੀਡੀਆ ਨਹੀਂ ਦੱਸ ਰਿਹਾ ਕੇਰਲਾ ਦੇ ਇੱਕ ਆਰਐਸਐ ਜੇ ਪਰਿਵਾਰ ਘਰੋਂ ਆਰਐਸਐ ਦੇ ਆਗੂ ਦੇ ਘਰੋਂ 770 ਕਿਲੋ ਆਰਡੀਐਕਸ ਫੜਿਆ ਗਿਆ ਔਰ ਪਲਵਾਮਾ ਵਰਗੇ 3-4 ਕਾਂਡ ਵਰਤਾ ਸਕਦੇ ਸੀ ਜਿਵੇਂ ਜਿਵੇਂ ਸਾਰੇ ਦੇਸ਼ 'ਚੋਂ ਬੀਜੇਪੀ ਦਾ ਪਾਣੀ ਉਤਰ ਰਿਹਾ ਉਹਦੇ ਹਾਰਨ ਦੀਆਂ ਰਿਪੋਰਟਾਂ ਆ ਰਹੀਆਂ ਇਹ ਬੁਖਲਾ ਕੇ ਕਿਤੇ ਤਾਂ ਵਿਰੋਧੀ ਧਿਰ ਦੇ ਸੀਐਮ ਜਿਹੜੇ ਉਹਨਾਂ ਨੂੰ ਫੜ ਕੇ ਅੰਦਰ ਕਰ ਰਿਹਾ ਤੇ ਕਿਤੇ ਕਿਤੇ ਵਿਰੋਧੀ ਪਾਰਟੀਆਂ ਦੇ ਖਾਤੇ ਜਾਮ ਕਰ ਰਿਹਾ